ਖੰਨਾ ਪੁਲਿਸ ਜ਼ਿਲ੍ਹੇ ਦੇ ਨਵੇਂ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਅੱਜ ਅਹੁਦਾ ਸੰਭਾਲਿਆ। ਐਸਐਸਪੀ ਡਾਕਟਰ ਦਰਪਣ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਗੌਰਵ ਜਾਦਵ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਇਨਸਾਫ ਦਿਵਾਇਆ ਜਾਵੇਗਾ। ਉਹਨਾਂ ਦਾ ਉਦੇਸ਼ ਲੋਕਾਂ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਉਣਾ ਹੈ।
ਅ, ਜ਼ਿਲ੍ਹਾ ਖੰਨਾ ਵਿੱਚ ਬਤੌਰ ਅ, ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਰੂਬਰੂ ਹੋਣ ਲਈ। ਅ, ਸਾਨੂੰ ਪਤਾ ਹੈ ਕਿ ਮੀਡੀਆ ਟਰਾਂਸਪੇਰੈਂਟ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹੀ ਟੀਚਾ ਰਹੇਗਾ। ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਕੋਰ ਪ੍ਰਾਇਓਰਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ, ਟੈਕਨੋਲੋਜੀ ਡਰਿਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ ਥ੍ਰੀ ਪ੍ਰੋਂਗਡ ਅਪਰੋਚ ਕਹਿ ਲਓ ਹੋਏਗੀ, ਜੋ ਕਿ ਇੱਕ ਗੈਂਗਸਟਰ, ਜਿਹਨੂੰ ਆਰਗੇਨਾਈਜ਼ਡ ਕ੍ਰਿਮੀਨਲਸ ਆਪਾਂ ਕਹਿੰਦੇ ਆ, ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ ਈਡੀਪੀ ਦੀ ਪਾਲਿਸੀ ਤੇ ਫੋਕਸ ਕਰਾਂਗੇ। ਈ ਯਾਨੀ ਕਿ ਇਨਫੋਰਸਮੈਂਟ, ਜਿਹਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਤੇ ਸਟਰੀਟ ਪੈਡਲਰਸ ਤੇ ਵੀ, ਦੋਨਾਂ ਤੇ ਨੱਥ ਪਾਈ ਜਾਏਗੀ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ। ਦੂਜਾ ਰਹੇਗਾ ਡੀ ਐਡਿਕਸ਼ਨ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਅਤੇ ਓਟ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਅ, ਜਿਹੜੇ ਯੂਜ਼ਰਸ ਨੇ, ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟਰੀਟ ਕਰਦੇ ਹਾਂ, ਉਹਨਾਂ ਨੂੰ ਭਰ ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਵਿਲੇਜ ਡਿਫੈਂਸ ਕਮੇਟੀਆਂ, ਐਨਜੀਓਜ਼, ਤੁਹਾਡੇ ਸਾਰਿਆਂ ਨਾਲ ਮਿਲ ਕੇ। ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ, ਜਿਹਦੇ ਵਿੱਚ ਅਸੀਂ ਵੱਖ-ਵੱਖ ਏਜੰਸੀਜ਼, ਵੱਖ-ਵੱਖ ਡਿਪਾਰਟਮੈਂਟਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਅਮ, ਬਤੌਰ ਐਸਐਸਪੀ ਖੰਨਾ ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ, ਮੀਡੀਆ ਹੈ, ਤੁਹਾਡੇ ਸਾਰਿਆਂ ਦੇ ਅ, ਨਾ ਸਿਰਫ ਗ੍ਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ੍ਹ ਕੇ ਅਸੀਂ ਕੰਮ ਕਰਾਂਗੇ। ਇਸ ਲਈ day to day engagement public ਨਾਲ ਅ, ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇਓਰਿਟੀ ਦਿੱਤੀ ਜਾਵੇਗੀ। ਤੀਸਰਾ ਰਹੇਗਾ ਕਿ ਜਿਹੜੇ ਅ, ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਲਈ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ, ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ। ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇਓਰਿਟੀਜ਼ ਨੇ, ਇਨਕਲੂਡਿੰਗ punjab ਪੁਲਿਸ, ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਅ, ਅ, ਧਿਆਨ 'ਚ ਰੱਖੀ ਜਾਏਗੀ। ਬਾਕੀ ਸਾਰੀ ਪ੍ਰਾਇਓਰਿਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ, ਪਬਲਿਕ ਇੰਟਰੈਕਸ਼ਨ ਕਰਕੇ ਅ, ਤੈਅ ਕੀਤੀਆਂ ਜਾਣਗੀਆਂ।
ਤੇ ਦੁਬਾਰਾ ਇਹੀ ਰਿਪੀਟ ਕਰਾਂਗੀ ਕਿ ਮਾਣਯੋਗ ਡੀਜੀਪੀ ਸਾਹਿਬ ਤੇ ਮਾਣਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ result oriented policing with zero tolerance to corruption, to goonda elements ਆਦਿ ਤੇ ਫੋਕਸ ਕਰਾਂਗੇ। ਧੰਨਵਾਦ, ਜੈ ਹਿੰਦ।
Attention.
ਬੜੀਆ ਟਰਨ ਆਊਟ, ਲਾਈਨ ਤੋੜ। ਮਨਪ੍ਰੀਤ, ਹੁਣ ਚਾਰਜ ਰਿਪੋਰਟ ਸਾਈਨ ਕਰਕੇ ਤੁਸੀਂ।
Sir, S S P headquarters, sir.
twenty twenty.
ਹਾਂਜੀ, ਹਾਂ ਹਾਂ ਬਿਲਕੁਲ, ਜਿਵੇਂ।
ਹੁਣ ਆਰਡਰਾਂ 'ਚ ਲਿਖਿਆ ਨਹੀਂ ਹੋਇਆ।